ਨਾ ਰਾਮ ਨਰਾਮ ਫੋਨ ਨੰਬਰ ਲਿਖ ਦਿਓ ਇੱਕ ਮਿੰਟ ਇੱਕ ਮਿੰਟ ਇੱਕ ਫੋਨ ਨੰਬਰ ਲਿਖ ਕੇ ਲੈ ਲਓ ਜੇ ਫੋਨ ਨੰਬਰ ਹੈਗਾ ਤਾਂ ਲੈ ਲਓ ਮੈਨੂੰ ਦੇ ਦਿਓ ਕੋਈ ਨਹੀਂ ਕੋਈ ਮੈਨੂੰ ਪੜਾਓ ਮੈਨੂੰ ਫੋਨ ਨੰਬਰ ਫੋਨ ਨੰਬਰ ਨਹੀਂ ਹੈਗਾ ਇੱਕ ਮਿੰਟ ਹੈ ਇੱਕ ਮਿੰਟ ਮੈਡਮ ਮੈਡਮ ਇੱਕ ਫੋਨ ਨੰਬਰ ਲਿਖੋ ਨਾ ਪਏ ਨੇ ਇਹ ਚ ਤਾਂ ਹੈਗਾ ਆ ਪਹਿਲੇ ਚ ਨਹੀਂ ਹੈਗਾ ਨਾ ਫੋਨ ਨੰਬਰ ਲਿਖ ਦਿਓ ਫਿਰ ਬਾਅਦ ਮੈਨੂੰ ਦੇ ਦਿਓ ਤੁਹਾਨੂੰ ਕੱਲ ਨੂੰ ਫੋਨ ਆਊਗਾ ਫੋਨ ਨੰਬਰ ਤਾਂ ਲਿਖਣਾ ਪਏ ਨੇ ਲਿਖ ਨਾ ਆਰਾਮ ਨਾਲ ਆਰਾਮ ਕੋਈ ਨਹੀਂ ਕੋਈ ਕੀ ਦਰੋ ਫੋਨ ਨੰਬਰ ਤਾਂ ਦੇਉਣਾ ਪੈਣ ਜੀ ਤੁਸੀਂ ਫੋਨ ਨੰਬਰ ਤਾਂ ਦਿਓ ਨਾ ਨਹੀਂ ਲਿਖਿਆ ਨਾ ਦਿਖਾਓ ਕਿਥੇ ਲਿਖਿਆ ਤੁਸੀਂ ਆਪਣਾ ਫੋਨ ਲਿਖ ਦਿਓ ਹੁਣ ਐਦਾਂ ਮੈਨੂੰ ਕਿਵੇਂ ਪਤਾ ਲੱਗੂਗਾ ਕੌਣ ਮੈਨੂੰ ਫੋਨ ਤਾਂ ਲਿਖ ਦਿਓ ਨਾ ਇਹਤੇ ਲਿਖ ਦੋ ਦੁਬਾਰੇ ਲਿਖ ਦੋ ਫੋਨ ਨੰਬਰ ਲਿਖ ਦੋ ਮੈਂ ਕਹੀ ਜਾਂਦਾ ਫੋਨ ਨੰਬਰ ਲਿਖ ਦੋ 15 ਮਿੰਟ ਹੋ ਗਏ ਮੈਨੂੰ ਇਹ ਕਹਿੰਦੇ ਨੂੰ ਕਿ ਫੋਨ ਨੰਬਰ ਲਿਖ ਦਿਓ ਦਿਓ ਨਾ ਕਿੱਥੇ ਲਿਖ ਦਿਓ ਦਵਾਰਾਂ 'ਾਂ ਲਿਖ ਦਿਓ ਮੈਂ ਕਹਿੰਨਾ ਉਸੇ ਪਰਚੀ ਤੇ ਐ ਨਹੀਂ ਹੋ ਸਕਦਾ ਜੀ ਮੈਨੂੰ ਕਹੀ ਜਾਂਦਾ 35 49 25 35 ਤੁਸੀਂ ਲਿਖ ਕੇ ਦੇ ਦਿਓ ਮੈਨੂੰ ਹਲੋ ਐਸੇ ਤੇ ਲਿਖੋ ਲੇ ਮੇਰੀ ਟੀੜੋ ਤਖਤੇ ਪਲਟੋਗੇ ਐਤ ਕੀ ਦਾ ਕੰਮ ਕਰ ਦੋ ਯਾਰ ਮਿੰਤਲੀ ਗੱਲ ਆ ਓ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ ਐਤ ਕੀ ਦਾ ਬਦਲੋ ਫਿਰ ਹਾਈ ਸਮਝਾ ਕਿਕਲੀ ਕਲੀਰ ਬੁਰੀ ਹਾਲਤ ਮਜੀਠੀਏ ਤੇ ਸੁਖਵੀਰ ਦੀ ਸਮਝ ਕੋ ਜਾਵੇ ਨਾ ਬੋਟ ਕੋਈ ਥਿਆਵੇ ਨਾ ਓ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਜ਼ਿੰਦਗੀ ਦਾ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਕੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵੱਲ ਸਮਝਾਉਂਦੇ ਸੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵੱਲ ਸਮਝਾਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀਏ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ ਉਹਨੂੰ ਬਾਹਰ ਕਿਵੇਂ ਕੱਢੀਏ ਲੋਕ ਕਹਿੰਦੇ ਚਿੱਤੇ ਦਾ ਕਿੰਗ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਅਸੀਂ ਮੌਜਬਤ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲੈ 4 ਤਰੀਕ ਤੋਂ ਬਾਅਦ ਬਾਦਲ ਪਰਵਾਰ ਦੀ ਰਾਜਨੀਤੀ ਚੋਂ ਛੁੱਟੀ ਐ ਬੋਲੇ ਸੋਨਿਹਾਰ ਜਿੰਦਾਬਾਦ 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 ਮਾਨ ਸਾਹਿਬ ਪੰਜਾਬ ਦੇ ਲੋਕ ਪਧੀਏ ਮੁੱਖ ਮੰਤਰੀ ਅਸਲ ਸਾਡੇ ਦਰਮਿਆਨ ਦੇ ਮਜੀਠੇ ਦੀ ਤਸਦੀਕ ਦੇ ਉੱਤੇ ਮਜੀਠਾ ਮਾਨ ਸਾਹਿਬ ਦੇਸ਼ ਭਗਤਾਂ ਦਾ ਸ਼ਹਿਰ ਸੀਗਾ ਦੇਸ਼ ਭਗਤਾਂ ਦਾ ਪਿੰਡ ਸੀਗਾ ਪਾਤਕੋਲ ਲੋਕਾਂ ਦੇ ਇਹਨਾਂ ਨੂੰ ਵਧਾਨਾਮ ਕਰਤਾ ਅਸੀਂ ਐਕਾ ਤੁਹਾਨੂੰ ਯਕੀਨ ਦਿਵਾਉਂਦੇ ਆ ਕਿ ਮਜੀਠੇ ਦੇ ਲੋਕਾਂ ਨੇ ਵੀ ਇਹ ਤੈਅ ਕਰ ਲਿਆ ਕਿ ਅੰਬਸਰ ਦੀ ਲੋਕ ਸਭਾ ਸੀਟ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਜਿਤਾਵਾਂਗੇ ਉਹਦੇ ਸੀਟ ਜਿਤਾ ਕੇ ਤੁਹਾਡੀ ਚੋਲ ਦੀ ਦੇ ਵਿੱਚ ਪਾਵਾਂਗੇ ਮਾਨ ਸਰ ਅਤੇ ਸਾਡੇ ਹਲਕਾ ਚਾਜ ਜੱਗਾ ਜੀ ਆ ਜਗਵਿੰਦਰਪਾਲ ਜੱਗਾ ਜੀ ਸਾਦੇ ਬੜੀ ਟੀਮ ਵਰਕ ਲੱਗੀ ਆ ਤਲਬੀਰ ਖੱਲ ਜੀ ਲੱਗੇ ਆ ਸਾਡੇ ਬਲਾਕ ਪ੍ਰਧਾਨ ਲੱਗੇ ਵਿਜੀਠੇ ਜੱਗਾ ਜੀ ਦੀ ਗਵਾਈ ਦੇ ਵਿੱਚ ਸਾਡੀ ਸਾਡੀ ਟੀਮ ਵਿਜੀਠੇ ਦੇ ਵਿੱਚ ਲੱਗੀ ਆ ਉਹ ਸਾਡੀ ਸਾਡੀ ਟੀਮ ਜਿਹੜੀ ਵਿਜੀਠਾ ਜਿੱਤ ਕੇ ਦਊਗੀ ਇਹ ਸੀਟ ਜਿੱਤ ਕੇ ਤੁਹਾਡੀ ਚੋਹੀ ਪਾਵਾਂਗੇ ਔਰ ਮਾਨ ਸਾਹਿਬ ਅਸੀਂ ਲਾਣ ਕੀਤਾ ਕਿ 1 ਜੂਨ ਤੋਂ ਬਾਅਦ ਮ ਵਿਜੀਠੀਆਂ ਦੀ ਕੋਈ ਤਕੇ ਸ਼ਾਈ ਏ ਹਲਕੇ ਵਾਲੇ ਤੇਰੀ ਓਰ ਜਾਗੇ 바ਵਾ ਜੋ ਬਸਦੀ ਉਹਦੇ ਉਹ ਸਭਾ ਬੀਤ ਗਿਆ ਹੋੜ ਆ ਗਏ ਅਸਲੀ ਬੰਦੇ ਹੁਣ ਕੋਈ ਤਕੇ ਛਾਈ ਮਜੀਠੇ ਵਾਲੇ ਤੇਰੀ ਹੋਰ ਜਾਗੇ ਮਜੀਠੇ ਵਾਲਾ ਵਿਕਾਸ ਕਰਦਾ ਮਾਨ ਸਾਹਿਬ ਤੁਹਾਡੇ ਕੋ ਪੈਸੇ ਲਾ ਕੇ ਮਜੀਠਾ ਬਦਲਣਾ ਇਹਦਾ ਲੋਕਾਂ ਦੇ ਇਥੇ ਬਹੁਤ ਲੋਕਾਂ ਦੇ ਉੱਤੇ ਝੂਠੇ ਬੱਚੇ ਕਰਾਏ ਇਹ ਸਭ ਚੀਜ਼ਾਂ ਹੁਣ ਬੰਦ ਹੋੜ ਗਿਆ ਸੋਬ ਜਿੱਠੇ ਆ ਗਿਆ ਤਗੜਿਆ ਜੋ ਹਲਕਾ ਪਾਬਾ ਜੀ ਲਾ ਦੇਣੀ ਆ ਮਾਨ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਜਗਾ ਜੀ ਦਾ ਤਲਵੀਰ ਦਾ ਸਾਡੇ ਸਾਰੇ ਹਲਕਾ ਇੰਜਾਦ ਸਾਡੇ ਬਲਾਕ ਇੰਜਾਦ ਦੇ ਸਾਡੇ ਪਾਰਟੀਆਂ ਦੇ ਵਲੰਟੀਅਰ ਸਭ ਦਾ ਬਹੁਤ ਬਹੁਤ ਧੰਨਵਾਦ ਅਗਰ ਬਹੁਤ ਬਹੁਤ ਮਿਹਰਬਾਨੀ ਬਹੁਤ ਧੰਨਵਾਦ ਇਨਕਲਾਬ ਜੈ ਜੰਗ ਬੋਲੇ ਦੁਨਿਆ